JSP TV ਤੇ ਤੁਹਾਡਾ ਬਹੁਤ-ਬਹੁਤ ਸਵਾਗਤ। ਮੈਂ ਨਵਦੀਪ ਕੌਰ ਜਾਦਾ। ਨਜ਼ਰ ਮਾਰਦੇ ਹਾਂ ਅੱਜ ਦੀਆਂ ਅਹਿਮ ਖਬਰਾਂ ਦੇ Bulletein ਤੇ। ਪੰਜਾਬ 'ਚ ਹੜ੍ਹਾਂ ਦੀ ਮਾਰ ਦੇ ਮੱਦੇਨਜ਼ਰ ਅਠਾਰਾਂ ਟ੍ਰੇਨਾਂ ਨੂੰ ਕੀਤਾ ਗਿਆ ਰੱਦ। ਰੇਲਵੇ ਨੇ ਪੰਜਾਬ ਦੇ ਵਿੱਚ ਭਾਰੀ ਬਾਰਿਸ਼ ਤੇ ਹੜ੍ਹਾਂ ਦੇ ਕਾਰਨ ਅਠਾਰਾਂ ਰੇਲ ਗੱਡੀਆਂ ਰੱਦ ਕਰ ਦਿੱਤੀਆਂ, ਜਿਨ੍ਹਾਂ ਦੇ ਵਿੱਚ ਨਵੀਂ ਦਿੱਲੀ ਕਟਰਾ ਵੰਦੇ ਭਾਰਤ ਰੇਲ ਗੱਡੀ ਸ਼ਾਮਲ ਹੈ। ਇਹ ਜਾਣਕਾਰੀ ਬੁੱਧਵਾਰ ਨੂੰ ਇੱਕ ਰੇਲਵੇ ਅਧਿਕਾਰੀ ਨੇ ਦਿੱਤੀ। ਰੱਦ ਕੀਤੀਆਂ ਗਈਆਂ ਹੋਰ ਗੱਡੀਆਂ ਰੇਲ ਗੱਡੀਆਂ ਦੇ ਵਿੱਚ ਕਟਰਾ ਸੂਬੇਦਾਰਗੰਜ ਐਕਸਪ੍ਰੈਸ, ਊਧਮ ਸਿੰਘ ਪਠਾਨਕੋਟ ਐਕਸਪ੍ਰੈਸ, ਕਟਰਾ ਨਵੀਂ ਦਿੱਲੀ ਐਕਸਪ੍ਰੈਸ ਤੇ ਕੁਝ ਹੋਰ ਰੇਲ ਗੱਡੀਆਂ ਜੋ ਸ਼ਾਮਿਲ ਨੇ। BJP ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਦੇ ਭਰਾ ਦਾ ਹੋਇਆ ਦੇਹਾਂਤ। ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੂੰ ਵੱਡਾ ਸਦਮਾ ਲੱਗਿਆ। ਅਸ਼ਵਨੀ ਸ਼ਰਮਾ ਦੇ ਵੱਡੇ ਭਰਾ ਰਾਮ ਪ੍ਰਸਾਦ ਸ਼ਰਮਾ ਦਾ ਜੋ ਹੈ ਦੇਹਾਂਤ ਹੋ ਗਿਆ। ਕੁਝ ਸਮੇਂ ਤੋਂ ਬਿਮਾਰ ਚੱਲ ਰਹੇ ਸਨ। ਪੰਦਰਾਂ ਦਿਨਾਂ ਤੋਂ ਪੀਜੀਆਈ ਦੇ ਵਿੱਚ ਜੋ ਹੈ ਇਲਾਜ ਚੱਲ ਰਿਹਾ ਸੀ। ਉਹਨਾਂ ਦਾ ਅੰਤਿਮ ਸੰਸਕਾਰ ਕੱਲ ਉਨੱਤੀ ਅਗਸਤ ਨੂੰ ਸਵੇਰੇ ਗਿਆਰਾਂ ਵਜੇ ਪਠਾਨਕੋਟ ਦੇ ਸਿਵਲ ਹਸਪਤਾਲ ਦੇ ਨੇੜੇ ਸ਼ਮਸ਼ਾਨ ਘਾਟ ਦੇ ਵਿੱਚ ਕੀਤਾ ਜਾਵੇਗਾ। ਐਮਐਲਏ ਸ਼ੈਰੀ ਕਲਸੀ ਦੇ ਵੱਲੋਂ ਨਗਰ ਨਿਗਮ ਦੇ ਇੰਸਪੈਕਟਰ ਨੂੰ ਕੀਤਾ ਮੁਅੱਤਲ। ਬਟਾਲਾ ਦੇ ਵਿਧਾਇਕ ਸ਼ੈਰੀ ਕਲਸੀ ਦੇ ਵੱਲੋਂ ਵੱਡਾ ਐਕਸ਼ਨ ਲਿਆ ਗਿਆ। ਉਹਨਾਂ ਦੇ ਵੱਲੋਂ ਨਗਰ ਨਿਗਮ ਬਟਾਲਾ ਦੇ ਸੈਨੇਟਰੀ ਇੰਸਪੈਕਟਰ ਵਿਕਾਸ ਵਾਸਦੇਵ ਨੂੰ ਮੁਅੱਤਲ ਕਰ ਦਿੱਤਾ ਗਿਆ। ਇਹ ਕਾਰਵਾਈ ਡਿਊਟੀ ਦੇ ਵਿੱਚ ਕੋਤਾਹੀ ਵਰਤਣ ਦੇ ਤਹਿਤ ਕੀਤੀ ਗਈ। ਕੈਲਗਰੀ ਦੇ ਸੜਕ ਹਾਦਸੇ ਦੇ ਵਿੱਚ ਵਿਧਾਇਕ ਦੇ ਪੁੱਤਰ ਦਾ ਹੋਇਆ ਦੇਹਾਂਤ। ਕੈਨੇਡਾ ਦੇ ਕੈਲਗਰੀ ਸ਼ਹਿਰ ਦੇ ਵਿੱਚ ਸਤਾਈ ਅਗਸਤ ਦੋ ਹਜ਼ਾਰ ਪੱਚੀ ਦੀ ਸ਼ਾਮ ਨੂੰ ਵਾਪਰੇ ਇੱਕ ਦਰਦਨਾਕ ਸੜਕ ਹਾਦਸੇ ਦੇ ਵਿੱਚ ਸਾਬਕਾ ਵਿਧਾਇਕ ਪ੍ਰਭ ਗਿੱਲ ਦੇ ਚੌਵੀ ਸਾਲਾ ਪੁੱਤਰ ਅਰਜੁਨ ਗਿੱਲ ਦੀ ਮੌਤ ਹੋ ਗਈ। ਪ੍ਰਭ ਗਿੱਲ ਦਾ ਸਬੰਧ ਪੰਜਾਬ ਦੇ ਅੰਮ੍ਰਿਤਸਰ ਸ਼ਹਿਰ ਦੇ ਨਾਲ ਹੈ। ਇਹ ਹਾਦਸਾ ਨਾਰਥ ਵੈਸਟ ਕੈਲਗਰੀ ਦੇ ਵਿੱਚ ਸੋਲਾਂ ਐਵਨਿਊ ਤੇ ਦਸ ਸਟਰੀਟ ਦੇ ਚੌਂਕ ਤੇ ਵਾਪਰਿਆ। ਡੇਰਾ ਬਾਬਾ ਨਾਨਕ ਆਇਆ ਹੜ੍ਹਾਂ ਦੀ ਮਾਰ ਹੇਠ, ਇੱਕ ਔਰਤ ਦੀ ਹੋਈ ਮੌਤ। ਪੰਜਾਬ 'ਚ ਲਗਾਤਾਰ ਮੀਂਹ ਕਾਰਨ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ, ਉੱਥੇ ਹੀ ਕਈ ਥਾਵਾਂ ਤੇ ਪਾਣੀ ਭਰ ਜਾਣ ਦੇ ਕਾਰਨ ਜਨਜੀਵਨ ਜੋ ਹੈ ਪ੍ਰਭਾਵਿਤ ਹੋਇਆ। ਅਜਿਹੀ ਘਟਨਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਵਿੱਚ ਵੇਖਣ ਨੂੰ ਮਿਲੀ, ਜਿੱਥੇ ਕਿ ਡੇਰਾ ਬਾਬਾ ਨਾਨਕ ਦੇ ਪਿੰਡ ਖੋਦੇਕ ਬੇਟ ਦੀ ਰਹਿਣ ਵਾਲੀ ਕੁਲਵਿੰਦਰ ਕੌਰ ਹੈ, ਜੋ ਪਾਣੀ ਦੇ ਵਿੱਚ ਰੁੜ ਜਾਣ ਕਾਰਨ ਅਚਾਨਕ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਪਟਿਆਲਾ ਪੁਲਿਸ ਦੀ ਜਾਂਚ ਦੇ ਵਿੱਚ ਸੱਚਾਈ ਆਈ ਸਾਹਮਣੇ। ਪਟਿਆਲਾ ਪੁਲਿਸ ਨੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਕੁੱਤੇ ਦੇ ਮੂੰਹ ਦੇ ਵਿੱਚੋਂ ਮਿਲੇ ਬੱਚੇ ਦੇ ਸਿਰ ਦੇ ਮਾਮਲੇ ਨੂੰ ਸੁਲਝਾਉਣ ਦਾ ਵਾਅਦਾ ਕੀਤਾ ਸੀ। ਪੁਲਿਸ ਦਾ ਦਾਅਵਾ ਹੈ ਕਿ ਬੱਚੇ ਦੇ ਪਿਤਾ ਨੇ ਮ੍ਰਿਤਕ ਬੱਚੇ ਨੂੰ ਕੂੜੇਦਾਨ ਦੇ ਵਿੱਚ ਸੁੱਟ ਦਿੱਤਾ ਸੀ। ਪੁਲਿਸ ਨੇ ਸਿਵਲ ਲਾਈਨਜ਼ ਦੇ ਥਾਣੇ ਦੇ ਵਿੱਚ ਧਾਰਾ ਚੁਰਾਨਵੇਂ ਬੀਐਨਐਸ ਦੇ ਤਹਿਤ ਮਾਮਲਾ ਦਰਜ ਕਰਕੇ ਦੋਸ਼ੀ ਨੂੰ ਜੋ ਹੈ ਗ੍ਰਿਫਤਾਰ ਕਰ ਲਿਆ।
ਕੱਲ ਇੱਕ ਬੜੀ ਮੰਦਭਾਗੀ ਇਨਫੋਰਮੇਸ਼ਨ ਜਿਹੜੀ ਆ, ਉਹ ਸਾਨੂੰ ਦੇਰ ਸ਼ਾਮ ਨੂੰ ਇਤਲਾਹ ਰਿਸੀਵ ਹੋਈ ਸੀ ਕਿ ਰਜਿੰਦਰਾ ਹਸਪਤਾਲ ਦੇ ਬਲਾਕ ਨੰਬਰ ਚਾਰ ਦੇ ਏਰੀਏ 'ਚ ਇੱਕ ਜਿਹੜਾ ਨਵ ਜਨਮੇ ਬੱਚੇ ਦਾ ਜਿਹੜਾ ਸਿਰ, only the head which was not along with rest of the body, ਉਹ ਬਰਾਮਦ ਹੋਇਆ ਸੀ। ਤੇ ਫੌਰੀ ਤੌਰ ਤੇ ਸਵਿਫਟ ਐਕਸ਼ਨ ਕਰਦੇ ਹੋਏ S P city, D S P city one ਤੇ S H O civil lines, incharge C I A, ਸਾਰੇ ਅਫਸਰ ਉੱਥੇ ਮੌਕੇ ਤੇ ਪਹੁੰਚੇ। ਦੇਰ ਰਾਤ ਉੱਥੇ ਮੈਂ ਆਪ ਮੌਕੇ ਤੇ ਪਹੁੰਚ ਕੇ ਇਨਵੈਸਟੀਗੇਸ਼ਨ ਦਾ ਜਾਇਜ਼ਾ ਲਿਆ। ਜਦੋਂ ਅਸੀਂ ਅੱਗੇ ਇਨਵੈਸਟੀਗੇਸ਼ਨ ਕੀਤੀ ਤੇ ਇਹ ਮਨੁੱਖਤਾ ਨੂੰ ਸ਼ਰਮਸਾਰ ਕਰਨ ਵਾਲੇ ਇਸ ਅਪਰਾਧ ਦੀਆਂ ਪਰਤਾਂ ਅੱਗੇ ਖੁੱਲੀਆਂ। ਬੇਸਿਕਲੀ ਇਹ ਜਿਹੜੇ ਗਿਰਧਾਰੀ ਲਾਲ ਤੇ ਤਾਰਾ ਦੇਵੀ, ਇਹ ਜਿਹੜੇ ਹਸਬੈਂਡ ਵਾਈਫ ਨੇ, ਇਹਨਾਂ ਦਾ ਇਹ ਬੱਚਾ ਸੀਗਾ ਜੀ। ਇਹ ਬੱਚਾ ਬੌਰਨ ਡੈਡ ਹੋਇਆ ਸੀ because of inter uterine disease, ਜਿਹਨੂੰ ਆਪਾਂ ਆਈ ਯੂ ਡੀ ਕਹਿੰਦੇ ਆ। ਜਦੋਂ ਇਹ ਬੱਚਾ ਪੈਦਾ ਹੋਇਆ ਤੇ ਇਹਦੇ 'ਚ ਸਾਹਾਂ ਨਹੀਂ ਸੀਗੀਆਂ, ਇਹ ਇੱਕ ਡੈਡ ਬੌਰਨ ਬੇਬੀ ਸੀਗਾ। ਪਰੰਤੂ ਜਿੱਥੇ ਇਹਨੂੰ ਪ੍ਰੋਪਰ ਕਿਰਿਆਕਰਮ ਕਰਨ ਲਈ ਡਾਕਟਰਾਂ ਨੇ ਹੈਂਡਓਵਰ ਕਰਤਾ ਕਿਉਂਕਿ ਬੱਚਾ ਡੈਡ ਸੀਗਾ, ਤੇ ਜਿੱਥੇ ਇਹਨੂੰ ਪ੍ਰੋਪਰ ਦਫਨਾਣਾ ਚਾਹੀਦਾ ਸੀ ਜਾਂ ਰੀਤੀ ਰਿਵਾਜਾਂ ਮੁਤਾਬਿਕ ਇਹਦਾ ਕਿਰਿਆਕਰਮ ਕਰਾਉਣਾ ਚਾਹੀਦਾ ਸੀ, ਇਹਦੇ ਫਾਦਰ ਨੇ ਉਹ ਕੰਮ ਨਾ ਕਰਦੇ ਹੋਏ ਇਹਨੂੰ ਇੱਕ ਬਲੈਕ ਕਲਰ ਦੇ ਪੋਲੀਥੀਨ 'ਚ, ਜਿਹੜਾ ਇੱਕ ਨੀਲੇ ਤੇ ਹਰੇ ਰੰਗ ਦੀ ਡਸਟਬਿਨਾਂ ਵੱਡੀਆਂ ਲੱਗੀਆਂ ਸੀ, ਉਹਨਾਂ 'ਚ ਸਿੱਟਤਾ ਸੀ ਤੇ ਉਹਨਾਂ ਡਸਟਬਿਨਾਂ ਨੂੰ ਅੱਗੇ ਡੰਪਿੰਗ ਗਰਾਊਂਡ 'ਚ ਖਾਲੀ ਕਰ ਦਿੱਤਾ ਗਿਆ ਸੀ। ਤੇ ਇਸ ਬਾਬਤ ਅਸੀਂ ਜਿਹੜਾ ਮੁਕੱਦਮਾ ਦਰਜ ਕੀਤਾ ਸਿਵਲ ਲਾਈਨ ਥਾਣੇ 'ਚ ਅੰਡਰ ਸੈਕਸ਼ਨ ਚੁਰਾਨਵੇਂ ਬੀਐਨਐਸ ਦਾ, ਤੇ ਪੂਰੀ ਰਾਤ ਸਾਡੀਆਂ ਟੀਮਾਂ ਜਿਹੜੀਆਂ ਨੇ ਉਹ ਸਾਰੇ ਐਂਟਰੀ ਐਗਜ਼ਿਟ ਪੁਆਇੰਟਸ ਦੇ ਸੀਸੀਟੀਵੀ ਕੈਮਰਾਜ਼ ਅਸੀਂ ਚੈੱਕ ਕਰਦੇ ਰਹੇ। ਬੜਾ ਸਾਇੰਟੀਫਿਕਲੀ ਇਹਨੂੰ ਇਨਵੈਸਟੀਗੇਟ ਅਸੀਂ ਕੀਤਾ। ਫਿਰ ਅਸੀਂ ਇਸ ਮੁਕੱਦਮੇ 'ਚ ਜਿਹੜਾ ਦੋਸ਼ੀ ਗਿਰਧਾਰੀ ਲਾਲ, ਇਸ ਬੱਚੇ ਦਾ ਪਿਓ ਸੀਗਾ, ਉਹਨੂੰ ਅਰੈਸਟ ਕਰ ਲਿਆ ਤੇ ਉਹਨੇ ਇਹ ਜਿਹੜਾ ਦੱਸਿਆ ਸਾਨੂੰ ਕਿ ਕਿਉਂਕਿ ਉਹਦੇ ਕੋਲੇ ਆਪਾਂ ਕਹਿ ਲਈਏ ਕਿ ਪੈਸਿਆਂ ਦੀ ਘਾਟ ਸੀਗੀ ਜਾਂ ਉਹ ਉੱਥੇ ਇਕੱਲਾ ਸੀਗਾ, ਤੇ ਉਹਨੇ ਇਹਨੂੰ ਦਫਨਾਉਣ ਦੇ ਥਾਂ ਤੇ ਇਹਨੂੰ ਪੋਲੀਥੀਨ 'ਚ ਉੱਥੇ ਸਿੱਟਤਾ ਸੀਗਾ। ਤੇ ਅੱਗੇ ਵੀ ਇਹਦੇ 'ਚ ਕਾਨੂੰਨ ਅਨੁਸਾਰ, ਜਾਬਤੇ ਅਨੁਸਾਰ ਜੋ ਵੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਜਾਊਗੀ।
ਹਰਿਆਣਾ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਲਿਖੀ ਚਿੱਠੀ। ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਨੇ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਪੱਤਰ ਲਿਖਿਆ। ਉਹਨਾਂ ਨੇ ਪੱਤਰ 'ਚ ਕਿਹਾ ਕਿ ਹੜ੍ਹ ਦੇ ਇਹਨਾਂ ਹਾਲਾਤਾਂ ਦੇ ਵਿੱਚ ਹਰਿਆਣਾ ਸਰਕਾਰ ਪੰਜਾਬ ਦੀ ਹਰ ਸੰਭਵ ਮਦਦ ਲਈ ਖੜੀ ਹੈ। ਜੇਕਰ ਆਪ ਨੂੰ ਕਿਸੇ ਵੀ ਤਰ੍ਹਾਂ ਦੀ ਰਾਹਤ ਸਮੱਗਰੀ, ਬਚਾਅ ਦਲ, ਹੈਲਥ ਫੈਸਿਲਿਟੀ ਦੀ ਲੋੜ ਹੋਵੇ ਤਾਂ ਸਾਨੂੰ ਤੁਰੰਤ ਦੱਸਿਆ ਜਾਵੇ। ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਹੜ੍ਹ ਪੀੜਤ ਲੋਕਾਂ ਦੇ ਲਈ ਕੀਤੀ ਗਈ ਵਿਸ਼ੇਸ਼ ਅਪੀਲ। ਮਨੁੱਖਤਾ ਦੀ ਭਲਾਈ ਦੇ ਲਈ ਯਤਨਸ਼ੀਲ ਰਹਿਣ ਵਾਲੀਆਂ ਭਾਈ ਕਨ੍ਹਈਆ ਕੈਂਸਰ ਰੋਕੋ ਸੇਵਾ ਸੁਸਾਇਟੀ ਅਤੇ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਵਰਗੀਆਂ ਅਨੇਕ ਸੰਸਥਾਵਾਂ, ਜਥੇਬੰਦੀਆਂ ਦੇ ਨਾਲ ਜੁੜੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਆਪਣੀ ਇੱਕ ਮਹੀਨੇ ਦੀ ਤਨਖਾਹ ਹੜ੍ਹ ਪੀੜਤਾਂ ਦੀ ਮਦਦ ਵਾਲੇ ਸੇਵਾ ਕਾਰਜਾਂ ਦੇ ਵਿੱਚ ਦੇਣ ਦਾ ਐਲਾਨ ਕੀਤਾ। bikram ਸਿੰਘ majithia ਦੀ ਨਿਆਇਕ ਹਿਰਾਸਤ ਦੇ ਵਿੱਚ ਕੀਤਾ ਗਿਆ ਵਾਧਾ। Akali dal ਦੇ ਸੀਨੀਅਰ ਆਗੂ bikram ਸਿੰਘ majithia ਦੀ ਮੋਹਾਲੀ ਅਦਾਲਤ ਵਿਖੇ ਵੀਡੀਓ ਕਾਨਫਰੰਸ ਦੇ ਰਾਹੀਂ ਪੇਸ਼ੀ ਹੋਈ। ਮੋਹਾਲੀ ਅਦਾਲਤ ਨੇ ਮਜੀਠੀਆ ਦੀ ਨਿਆਇਕ ਹਿਰਾਸਤ ਨੂੰ ਛੇ ਸਤੰਬਰ ਤੱਕ ਜੋ ਹੈ ਵਧਾ ਦਿੱਤਾ। ਦੋਵੇਂ ਧਿਰਾਂ ਦੀ ਦਲੀਲਾਂ ਸੁਣਨ ਤੋਂ ਬਾਅਦ ਅਦਾਲਤ ਨੇ ਬੈਰਕ ਬਦਲੀ ਤੇ ਅਰਜ਼ੀ ਦੀ ਸੁਣਵਾਈ ਨੂੰ ਜੋ ਹੈ ਤੀਹ ਅਗਸਤ ਤੱਕ ਮੁਲਤਵੀ ਕਰ ਦਿੱਤਾ। ਰਿਵਾਲਵਰ ਦੇ ਨਾਲ ਰੀਲ ਬਣਾਉਂਦੇ ਸਮੇਂ ਨਾਬਾਲਗ ਬੱਚੇ ਦੀ ਹੋਈ ਮੌਤ। ਬਨੂੜ ਤੋਂ ਬਹੁਤ ਦੁਖਦਾਈ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਜੰਗਪੁਰਾ ਦੇ ਵਿੱਚ ਪੰਦਰਾਂ ਸਾਲਾ ਨਾਬਾਲਿਗ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਪ੍ਰਿੰਸਪਾਲ ਸਿੰਘ ਵਜੋਂ ਹੋਈ। ਪ੍ਰਿੰਸਪਾਲ ਸਿੰਘ ਲਾਇਸੈਂਸੀ ਰਿਵਾਲਵਰ ਦੇ ਨਾਲ ਰੀਲ ਬਣਾ ਰਿਹਾ ਸੀ, ਜਦੋਂ ਕਿ ਅਚਾਨਕ ਗੋਲੀ ਲੱਗਣ ਦੇ ਨਾਲ ਮੌਤ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ।